ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਭ ਦਾ ਸਵਾਗਤ ਹੈ ਤੁਹਾਡੇ ਆਪਣੇ ਚੈਨਲ JOB POINT Punjab ਦੇ ਉੱਤੇ। ਤੇ ਅੱਜ ਦੀ ਆਪਾਂ ਇਹ ਵੀਡੀਓ Punjab Police Constable ਦੋ ਹਜ਼ਾਰ ਚੌਵੀ ਦੇ ਉਮੀਦਵਾਰਾਂ ਲਈ ਲੈ ਕੇ ਆਏ ਹਾਂ, ਜਿਹੜੇ ਬੱਚੇ ਜੁਆਇਨਿੰਗ ਦਾ ਇੰਤਜ਼ਾਰ ਕਰ ਰਹੇ ਸੀ। ਦੇਖੋ, ਇੱਕ ਕੱਲ੍ਹ ਦਾ ਜਿਹੜਾ ਨੋਟਿਸ ਹੈ ਇਸ ਤਰੀਕੇ ਦਾ ਤੁਸੀਂ ਦੇਖਿਆ ਹੋਊਗਾ, ਇਹ ਗਰੁੱਪਾਂ ਦੇ ਵਿੱਚ ਵਾਇਰਲ ਹੋ ਰਿਹਾ, ਠੀਕ ਆ। ਇਹ ਹੁਣ ਅਸਲੀ ਹੈ ਜਾਂ ਨਕਲੀ, ਅੱਜ ਆਪਾਂ ਤੁਹਾਨੂੰ ਇਹਦੇ ਬਾਰੇ ਸਾਰੀ ਇਨਫੋਰਮੇਸ਼ਨ ਦੇਣੀ ਆ, ਕਿਉਂਕਿ ਕੁਛ ਇਹ ਚੀਜ਼ ਹੁੰਦੀ ਆ, YouTube ਦੇ ਉੱਤੇ ਵੀਡੀਓਜ਼ ਆ ਰਹੇ ਹੁੰਦੇ ਨੇ, ਮਿਸਲੀਡ ਕਰ ਰਹੇ ਹੁੰਦੇ ਨੇ ਬੱਚਿਆਂ ਨੂੰ, ਮਿਸਗਾਈਡ ਕਰ ਰਹੇ ਹੁੰਦੇ ਨੇ। ਤਾਂ ਇਹ ਜਿਹੜਾ ਨੋਟਿਸ ਹੈ, ਮੈਂ ਅਫੀਸ਼ੀਅਲ ਤੌਰ 'ਤੇ ਤੁਹਾਨੂੰ ਇਹ ਦੱਸ ਦੇਣਾ ਚਾਹੁੰਦਾ ਕਿ ਇਹ ਅਫੀਸ਼ੀਅਲ ਨੋਟਿਸ ਹੈ। ਹੁਣ ਬੱਚਿਆਂ ਦੇ ਡਾਊਟ ਨੇ ਕਿ ਇਹ ਸਿਰਫ ਆਰਮਡ ਕੈਡਰ ਵਾਲਿਆਂ ਦਾ ਹੀ ਕਿਉਂ ਪਹਿਲਾਂ ਆਇਆ, ਠੀਕ ਆ, ਜਾਂ ਫਿਰ ਕੁਛ ਬੱਚੇ ਕਹਿ ਰਹੇ ਸੀ ਕਿ ਪੋਸਟਾਂ ਨੇ ਜਿਹੜੀਆਂ ਮਤਲਬ ਕਿ ਸਤਾਰਾਂ ਸੌ ਛਿਆਲੀ ਪੋਸਟਾਂ ਨੇ, ਪਰ ਇਸ ਦੇ ਵਿੱਚ ਸੱਤ ਸੌ ਛਿਹੱਤਰ ਪੋਸਟਾਂ ਨੇ। ਉਸ ਬਾਰੇ ਮਤਲਬ ਕਿ ਕੁਛ ਬੱਚਿਆਂ ਦੇ ਡਾਊਟ ਸੀ ਕਿ ਕਿਸ ਤਰੀਕੇ ਨਾਲ ਇਹ ਨੋਟਿਸ ਬਾਹਰ ਆਇਆ ਅਤੇ ਕਿਹੜਾ ਇਹ ਅਫੀਸ਼ੀਅਲ ਨੋਟਿਸ ਹੈ, ਜਾਂ ਕਿਸੇ ਦਾ ਮਤਲਬ ਕਿ ਕਿਸੇ ਨੇ ਮਜ਼ਾਕ ਕੀਤਾ, ਕਿਸੇ ਨੇ ਟਾਈਪਿੰਗ ਕਰਕੇ ਵੈਸੇ ਹੀ ਵਾਇਰਲ ਕਰਤਾ, ਠੀਕ ਆ। ਅੱਜ ਆਪਾਂ ਇਹਨਾਂ ਸਾਰੀਆਂ ਚੀਜ਼ਾਂ ਬਾਰੇ ਗੱਲਬਾਤ ਕਰਨੀ ਆ। ਅਤੇ ਦੋ ਹਜ਼ਾਰ ਚੌਵੀ ਦੀ ਜਿਹੜੀ ਜੁਆਇਨਿੰਗ ਹੈ ਉਸ ਬਾਰੇ ਹੁਣ ਬੱਚਿਆਂ ਦੇ ਡਾਊਟ ਆ ਰਹੇ ਸੀ, ਉਹ ਵੀ ਹੁਣ ਇਸ ਨੋਟਿਸ ਦੇ ਨਾਲ ਮਤਲਬ ਕਿ ਪਹਿਲਾਂ ਬੱਚੇ ਇੰਤਜ਼ਾਰ ਕਰ ਰਹੇ ਸੀ ਕਿ ਕਦੋਂ ਹੁਣ ਜਿਹੜਾ ਹੈਗਾ ਨੈਕਸਟ ਪ੍ਰੋਸੈਸ ਚੱਲਣਾ, ਕਦੋਂ ਦੋ ਹਜ਼ਾਰ ਚੌਵੀ ਦੀ ਜੁਆਇਨਿੰਗ ਜਿਹੜੀ ਸਟਾਰਟ ਹੋਣੀ ਆ। ਪਰ ਹੁਣ ਜਿਹੜਾ ਇਹ ਨੋਟਿਸ ਆਇਆ, ਇਹਦੇ ਨਾਲ ਮਤਲਬ ਕਿ ਆਪਾਂ ਕਹਿ ਸਕਦੇ ਹਾਂ ਸਾਰੇ ਬੱਚਿਆਂ ਦੇ ਮਨਾਂ ਦੇ ਵਿੱਚ ਖਲਬਲੀ ਹੋ ਚੁੱਕੀ ਹੈ ਨਾ ਵੀ ਹੁਣ ਸਾਡੀ ਜਿਹੜੀ ਜੁਆਇਨਿੰਗ ਆ ਉਹ ਸਟਾਰਟ ਕੀਤੀ ਜਾਵੇ, ਕਿਉਂਕਿ ਜਿਹੜੇ ਆਪਣੇ ਸੀ ਐਮ ਭਗਵੰਤ ਮਾਨ ਸਾਹਿਬ ਨੇ ਉਹ ਕੱਲ੍ਹ ਵੀ ਅੱਠ ਸੌ ਤੋਂ ਪਲੱਸ ਬੱਚਿਆਂ ਨੂੰ ਜੁਆਇਨਿੰਗ ਦੇ ਕੇ ਹਟੇ ਨੇ, ਠੀਕ ਹੈ। ਉਹ ਕਿਹੜਾ ਡਿਪਾਰਟਮੈਂਟ ਸੀਗਾ, ਚਲੋ ਉਹ ਅਲੱਗ ਗੱਲ ਰਹਿ ਗਈ। ਹੁਣ ਆਪਾਂ ਜਿਹੜੀ ਆਪਣੀ ਮੇਨ ਗੱਲ ਆ ਉਹ ਹੈਗੀ Punjab Police Constable ਦੋ ਹਜ਼ਾਰ ਚੌਵੀ ਦੇ ਉਮੀਦਵਾਰਾਂ ਦੀ ਗੱਲ। ਇਹਨਾਂ ਨੂੰ ਹੁਣ ਜਿਹੜੀ ਜੁਆਇਨਿੰਗ ਲੈਟਰ ਹੈ ਉਹ ਕਦੋਂ ਤੱਕ ਮਿਲਣੀ ਹੈ ਅਤੇ ਤੁਹਾਡਾ ਜਿਹੜਾ ਪ੍ਰੋਸੈਸ ਹੈ, ਪ੍ਰੋਸੈਸ ਤੁਹਾਡਾ ਰਹਿ ਗਿਆ ਕੁਛ, ਜਿਵੇਂ ਬਟਾਲੀਅਨਸ ਦਾ ਮੈਡੀਕਲ ਦਾ ਪ੍ਰੋਸੈਸ ਰਹਿੰਦਾ ਸੀਗਾ, ਉਹਨਾਂ ਦਾ ਪ੍ਰੋਸੈਸ ਜਿਹੜਾ ਕਿੱਥੇ ਤੱਕ ਪਹੁੰਚਿਆ ਅਤੇ ਕਿੰਨਾ ਸਮਾਂ ਲੱਗ ਸਕਦਾ, ਉਹਨਾਂ ਸਾਰੀਆਂ ਚੀਜ਼ਾਂ ਬਾਰੇ ਗੱਲਬਾਤ ਅੱਜ ਦੀ ਆਪਾਂ ਵੀਡੀਓ 'ਚ ਕਰਾਂਗੇ। ਅਤੇ ਜਿਹੜੇ ਬੱਚੇ ਆਪਣੇ ਚੈਨਲ 'ਤੇ ਨਵੇਂ ਨੇ, ਸਭ ਤੋਂ ਪਹਿਲਾਂ ਉਹ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਅਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਜਿਹੜੇ ਵੀ ਤੁਹਾਡੇ ਨਾਲ ਤੁਹਾਡੇ ਦੋਸਤ ਮਿੱਤਰ ਦੋ ਹਜ਼ਾਰ ਚੌਵੀ ਦੀ ਜੁਆਇਨਿੰਗ ਦੀ ਵੇਟ ਕਰ ਰਹੇ ਨੇ। ਅਤੇ ਹੁਣ ਜਿਹੜੀ ਆਪਾਂ ਵੀਡੀਓ ਹੈ ਉਹ ਸਟਾਰਟ ਕਰਦੇ ਹਾਂ। ਅਤੇ ਸਭ ਤੋਂ ਪਹਿਲਾਂ ਤੁਸੀਂ ਇਹ ਕੱਲ੍ਹ ਨੋਟਿਸ ਦੇਖਿਆ ਹੋਊਗਾ, ਠੀਕ ਹੈ, ਜਿਸ ਦੇ ਵਿੱਚ ਸੱਤ ਸੌ ਛਿਹੱਤਰ ਉਮੀਦਵਾਰਾਂ ਨੂੰ ਸਟੇਟ ਆਰਮਡ ਪੁਲਿਸ ਵਿਖੇ ਭਰਤੀ ਕਰਨ ਸੰਬੰਧੀ, ਮਤਲਬ ਕਿ ਇਹਦੇ ਵਿੱਚ ਸਾਰਾ ਕੁਛ ਆਪਾਂ ਇਹ ਕੱਲ੍ਹ ਦੀ ਵੀਡੀਓ ਦੇ ਵਿੱਚ ਡਿਟੇਲ 'ਚ ਤੁਹਾਨੂੰ ਇਸ ਬਾਰੇ ਜਾਣਕਾਰੀ ਦਿੱਤੀ ਸੀ ਕਿ ਇਹ ਕੀ ਚੀਜ਼ ਆ, ਕਿੱਥੋਂ ਇਹ ਨੋਟਿਸ ਆਇਆ, ਕਿਸ ਤਰੀਕੇ ਦਾ ਇਹ ਅਫੀਸ਼ੀਅਲ ਹੈ ਜਾਂ ਨਹੀਂ। ਅਤੇ ਜਿਹੜੀ ਤੁਹਾਡੀ ਪੰਜ ਨਵੰਬਰ ਤੋਂ ਪਹਿਲਾਂ ਇਹਦੇ ਵਿੱਚ ਜਿਸ ਤਰੀਕੇ ਨਾਲ ਲਿਖਿਆ ਸੀ, ਠੀਕ ਹੈ, ਕਿ ਪੰਜ ਨਵੰਬਰ ਤੋਂ ਪਹਿਲਾਂ ਪੰਜ ਗਿਆਰਾਂ ਦੋ ਹਜ਼ਾਰ ਪੱਚੀ ਤੱਕ ਵੀ ਜਿਹੜੀ ਤੁਹਾਡਾ ਸਾਰਾ ਪ੍ਰੋਸੈਸ ਹੈ ਉਹ ਤੁਹਾਡੇ ਡਿਸਟ੍ਰਿਕਟ ਜਾਂ ਆਰਮਡ ਕੈਡਰ, ਜਿਹੜਾ ਵੀ ਤੁਹਾਨੂੰ ਡਿਸਟ੍ਰਿਕਟ ਅਲੋਟ ਹੋਇਆ, ਜਿਹੜੀ ਵੀ ਤੁਹਾਨੂੰ ਬਟਾਲੀਅਨ ਅਲੋਟ ਹੋਈ ਆ, ਠੀਕ ਆ, ਉਹਦੇ ਵਿੱਚ ਜਿਹੜੇ ਉਹਨਾਂ ਦੇ ਹੈੱਡ ਸੀ ਉਹਨਾਂ ਸਾਰਿਆਂ ਨੂੰ ਇਹ ਨੋਟਿਸ ਜਾਰੀ ਕੀਤਾ ਗਿਆ ਸੀਗਾ ਕਿ ਤੁਸੀਂ ਆਪਣੇ ਜਿਹੜੇ ਡਾਕੂਮੈਂਟਸ ਨੇ, ਮਤਲਬ ਕਿ ਸਟੂਡੈਂਟਸ ਨੇ, ਤੁਹਾਡੇ ਉਮੀਦਵਾਰ ਨੇ, ਉਹਨਾਂ ਦੇ ਡਾਕੂਮੈਂਟਸ ਦੇ ਜਿਹੜੇ ਜਲਦੀ ਤੋਂ ਜਲਦੀ ਮੁਕੰਮਲ ਕਰੋ ਮੁਕੱਲਮ ਕਰੋ, ਠੀਕ ਹੈ, ਅਤੇ ਉਹਨਾਂ ਦਾ ਜਿਹੜਾ ਪ੍ਰੋਸੈਸ ਹੈ ਕੰਪਲੀਟ ਕਰਵਾਓ।
ਤੇ ਹੁਣ ਜਿਹੜਾ ਬੱਚਿਆਂ ਦਾ ਡਾਊਟ ਸੀਗਾ ਕਿ ਇਹ ਸਿਰਫ ਡਿਸਟ੍ਰਿਕਟ ਬਾਰੇ ਹੀ ਕਿਉਂ ਜਾਣਕਾਰੀ ਹੈ ਜਾਂ ਆਰਮਡ ਆਰਮਡ ਬਾਰੇ ਹੀ ਕਿਉਂ ਜਾਣਕਾਰੀ ਹੈ, ਸੌਰੀ, ਵੀ ਡਿਸਟ੍ਰਿਕਟ ਦਾ ਕੰਮ ਹਾਲੇ ਪੈਂਡਿੰਗ ਪਿਆ। ਨਹੀਂ ਜੀ, ਡਿਸਟ੍ਰਿਕਟ ਦਾ ਕੰਮ ਹਜੇ ਕੋਈ ਮਤਲਬ ਕਿ ਕਿਸੇ ਤਰੀਕੇ ਦਾ ਕੋਈ ਕੰਮ ਪੈਂਡਿੰਗ ਨਹੀਂ ਹੈਗਾ, ਠੀਕ ਹੈ। ਕੁਝ ਬੱਚਿਆਂ ਦੇ ਮੈਡੀਕਲ ਪੈਂਡਿੰਗ ਹੈਗੇ ਸੀਗੇ, ਉਹ ਵੀ ਕੱਲ੍ਹ ਜਿਹੜੇ ਹੈਗੇ ਹੋ ਚੁੱਕੇ ਆ, ਠੀਕ ਹੈ। ਮੈਡੀਕਲ ਸਾਰੇ ਹੋ ਚੁੱਕੇ ਆ, ਹੁਣ ਸਾਰਾ ਪ੍ਰੋਸੈਸ ਤੁਹਾਡਾ ਕੰਪਲੀਟ ਹੋ ਚੁੱਕਿਆ। ਤੇ ਜਿਹੜੀ ਇਹਦੀ ਗੱਲ ਹੈ ਕਿ ਡਿਸਟ੍ਰਿਕਟ ਦਾ ਇਹ ਨੋਟਿਸ ਕਿਉਂ ਨਹੀਂ ਆਇਆ, ਪਹਿਲਾਂ ਤਾਂ ਜਿਹੜੀ ਮੈਂ ਗੱਲ ਦੱਸਦਾ ਕਿ ਇਹ ਅਫੀਸ਼ੀਅਲ ਨੋਟਿਸ ਹੈ, ਠੀਕ ਹੈ। ਅਫੀਸ਼ੀਅਲ ਨੋਟਿਸ ਸੀਗਾ ਇਹ, ਆਰਮਡ ਕੈਡਰ ਦੇ ਮਤਲਬ ਕਿ ਹੈੱਡਕੁਆਟਰ ਦੇ ਵਿੱਚ ਆਇਆ ਸੀਗਾ। ਤੇ ਇੱਕ ਇਹ ਮਤਲਬ ਕਿ ਆਪਾਂ ਕਹਿ ਸਕਦੇ ਉੱਪਰੋਂ ਆਰਮਡ ਕੈਡਰ ਦੇ ਇੱਕ ਹੈੱਡਕੁਆਟਰ 'ਚ ਗਿਆ, ਇੱਕ ਗਿਆ ਡਿਸਟ੍ਰਿਕਟ ਕੈਡਰ ਦੇ ਹੈੱਡਕੁਆਟਰ 'ਚ। ਪਰ ਜਿਹੜਾ ਆਰਮਡ ਕੈਡਰ ਦਾ ਹੈੱਡਕੁਆਟਰ ਸੀ, ਆਪਾਂ ਕਹਿ ਸਕਦੇ ਉੱਥੋਂ ਇਹ ਫੋਟੋ ਲੀਕ ਹੋਈ ਹੈ, ਠੀਕ ਹੈ, ਜਾਂ ਇਹ ਫੋਟੋ ਲੀਕ ਹੋਈ ਜਾਂ ਕਿਸੇ ਨੇ ਫੋਟੋ ਮਤਲਬ ਕਿ ਕਲਿੱਕ ਕਰਕੇ ਇੱਕ ਦੂਜੇ ਨੂੰ ਭੇਜੀ ਆ, ਉਹ ਇਸ਼ੂ ਨਹੀਂ ਹੈਗਾ। ਬਸ ਵੀ ਡਿਸਟ੍ਰਿਕਟ ਕੈਡਰ ਦਾ ਜਿਹੜਾ ਨੋਟਿਸ ਆਇਆ ਉਹ ਵਾਇਰਲ ਨਹੀਂ ਹੋਇਆ, ਆਰਮਡ ਕੈਡਰ ਦਾ ਨੋਟਿਸ ਵਾਇਰਲ ਹੋ ਗਿਆ, ਠੀਕ ਹੈ। ਇਹ ਇੱਕ ਪੂਰੀ ਆਪਾਂ ਸੌ ਪਰਸੈਂਟ ਸ਼ੋਰਿਟੀ ਨਾਲ ਕਹਿ ਸਕਦੇ ਹਾਂ ਕਿ ਇਹ ਅਫੀਸ਼ੀਅਲ ਨੋਟਿਸ ਹੈ, ਠੀਕ ਹੈ। ਡਿਸਟ੍ਰਿਕਟ ਕੈਡਰ ਦਾ ਬਸ ਕੋਈ ਵਾਇਰਲ ਨਹੀਂ ਹੋਇਆ, ਆਰਮਡ ਕੈਡਰ ਦਾ ਜਿਹੜਾ ਇਹ ਨੋਟਿਸ ਵਾਇਰਲ ਹੋ ਚੁੱਕਿਆ ਸੀਗਾ। ਤੇ ਹੁਣ ਇਹਦੇ ਵਿੱਚ ਜਿਹੜੀਆਂ ਪੋਸਟਾਂ ਸੀਗੀਆਂ, ਸੱਤ ਸੌ ਛਿਹੱਤਰ ਪੋਸਟਾਂ ਨੇ, ਇਹ ਹੈਗੀਆਂ ਨੇ ਆਰਮਡ ਕੈਡਰ ਦੀਆਂ। ਤੇ ਜੇ ਅਗਰ ਤੁਸੀਂ ਦੋ ਹਜ਼ਾਰ ਚੌਵੀ ਦੀ ਦੇਖੋ, ਹਰ ਵਾਰ ਦੋ ਹਜ਼ਾਰ ਇੱਕੀ 'ਚ ਭਰਤੀਆਂ ਘੱਟ ਵੱਧ ਸੀ, ਦੋ ਹਜ਼ਾਰ ਫਿਰ ਆਪਣੇ ਤੇਈ ਦੀ ਭਰਤੀ, ਉਹਦੇ ਵਿੱਚ ਵੀ ਜਿਹੜੇ ਹੈਗੇ ਆ ਪੋਸਟਾਂ ਵੱਧ ਘੱਟ ਸੀ, ਉਹਦੇ ਵਿੱਚ ਮੇ ਵੀ ਸਾਰੇ ਜਿਹੜੇ ਹੈਗੇ ਆ ਆਪਾਂ ਕਹਿ ਸਕਦੇ ਹਾਂ ਵੀ ਡਿਸਟ੍ਰਿਕਟ ਕੈਡਰ ਹੀ ਸੀਗਾ, ਠੀਕ ਹੈ। ਦੋ ਹਜ਼ਾਰ ਚੌਵੀ ਦੇ ਵਿੱਚ ਇਹ ਹੈਗੇ ਨੇਗੇ ਸੱਤ ਸੌ ਛਿਹੱਤਰ ਪੋਸਟਾਂ ਆਰਮਡ ਦੀਆਂ, ਠੀਕ ਹੈ, ਤੇ ਨੌ ਸੌ ਪਲੱਸ ਜਿਹੜੀ ਪੋਸਟ ਸੀਗੀ, ਠੀਕ ਹੈ, ਉਹ ਹੈਗੀ ਸੀਗੀ ਡਿਸਟ੍ਰਿਕਟ ਕੈਡਰ ਦੇ ਵਿੱਚ। ਹੁਣ ਤੁਸੀਂ ਇਹ ਦੇਖ ਸਕਦੇ ਹੋ ਕਿ ਇਹ ਜਿਹੜਾ ਨੋਟਿਸ ਹੈ, ਸੱਤ ਸੌ ਛਿਹੱਤਰ ਪੋਸਟਾਂ ਆਰਮਡ ਸਟੇਟ ਕੈਡਰ ਦੀਆਂ, ਠੀਕ ਹੈ, ਤੇ ਇਹਦੇ ਵਿੱਚ ਵੀ ਜਿਹੜੀ ਤੁਸੀਂ ਦੋ ਹਜ਼ਾਰ ਚੌਵੀ ਦੀ ਅਫੀਸ਼ੀਅਲ ਆਪਾਂ ਕਹਿ ਸਕਦੇ ਹਾਂ ਨੋਟੀਫਿਕੇਸ਼ਨ ਆਈ ਸੀ, ਉਹਦੇ ਵਿੱਚ ਸੱਤ ਸੌ ਛਿਹੱਤਰ ਪੋਸਟਾਂ ਹੀ ਆਰਮਡ ਕੈਡਰ ਦੇ ਵਿੱਚ ਫਿਲ ਕੀਤੀਆਂ ਗਈਆਂ ਨੇ, ਠੀਕ ਹੈ। ਤੇ ਜਿਸ ਤਰੀਕੇ ਨਾਲ ਮਤਲਬ ਕਿ ਇਹ ਅਫੀਸ਼ੀਅਲ ਨੋਟਿਸ ਹੈ, ਤੇ ਹੁਣ ਡਿਸਟ੍ਰਿਕਟ ਵਾਲਾ ਜਿਹੜਾ ਆਪਾਂ ਸਾਰਾ ਚੱਕਰ ਹੈ ਉਹ ਵੀ ਤੁਹਾਨੂੰ ਦੱਸਿਆ ਕਿ ਡਿਸਟ੍ਰਿਕਟ ਦਾ ਕੋਈ ਹਜੇ ਨੋਟਿਸ ਜਿਹੜਾ ਹੈਗਾ ਮਤਲਬ ਕਿ ਆ ਚੁੱਕੇ ਨੇ ਨੋਟਿਸ ਉਹਨਾਂ ਦੇ ਹੈੱਡਕੁਆਟਰਾਂ ਦੇ ਵਿੱਚ, ਉਹਨਾਂ ਦੇ ਡਿਸਟ੍ਰਿਕਟ ਦੇ ਵਿੱਚ, ਜ਼ਿਲ੍ਹਿਆਂ ਦੇ ਵਿੱਚ ਤੁਹਾਡੇ ਜਿਹੜੇ ਸਾਰੇ ਨੋਟਿਸ ਨੇ ਉਹ ਆ ਚੁੱਕੇ ਨੇ। ਪਰ ਬਸ ਗੱਲ ਇਹ ਹੈ ਕਿ ਇਹ ਆਪਾਂ ਕਹਿ ਸਕਦੇ ਹਾਂ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਗਿਆ ਤੇ ਉਹ ਨੋਟਿਸ ਮਤਲਬ ਕਿ ਪ੍ਰਾਈਵੇਟ ਹੈ, ਠੀਕ ਹੈ। ਇਹ ਸੌ ਪਰਸੈਂਟ ਆਪਾਂ ਕਹਿ ਸਕਦੇ ਹਾਂ ਵੀ ਸਹੀ ਨੋਟਿਸ ਹੈ ਤੇ ਅਫੀਸ਼ੀਅਲ ਨੋਟਿਸ ਹੈ। ਤੁਹਾਡੀ ਜਿਹੜੀ ਜੁਆਇਨਿੰਗ ਦਾ ਪ੍ਰੋਸੈਸ ਹੈ ਹੁਣ ਉਹ ਵੀ ਮਤਲਬ ਕਿ ਸਟਾਰਟ ਹੋ ਰਿਹਾ। ਕੱਲ੍ਹ ਕੁਝ ਬੱਚਿਆਂ ਨਾਲ ਗੱਲਾਂ ਬਾਤਾਂ ਹੋਈਆਂ ਤੇ ਕੁਛ ਥਰਟੀ ਸਿਕਸ ਬਟਾਲੀਅਨ ਆਪਣੀ ਪੀ ਏ ਪੀ, ਠੀਕ ਹੈ, ਉੱਥੇ ਪਟਿਆਲੇ ਬੱਚਿਆਂ ਨੇ ਬੱਚੇ ਗਏ ਸੀ ਦੋ ਹਜ਼ਾਰ ਚੌਵੀ ਵਾਲੇ, ਠੀਕ ਹੈ। ਉਹਨਾਂ ਨੇ ਦੱਸਿਆ ਕਿ ਜਿਹੜੇ ਉਹਨਾਂ ਤੋਂ ਟਾਈਪਿੰਗ ਜੁਆਇਨਿੰਗ ਲੈਟਰ ਸੀਗੇ ਉਹ ਟਾਈਪ ਕਰ ਰਹੇ ਸੀ ਕੱਲ੍ਹ, ਠੀਕ ਹੈ। ਕਿਸੇ ਵੀ ਪ੍ਰਕਾਰ ਦੇ ਉਹਨਾਂ ਦੇ ਡਾਕੂਮੈਂਟ ਚੈੱਕ ਕੀਤੇ ਗਏ ਤੇ ਡਾਕੂਮੈਂਟ ਚੈੱਕ ਕਰਨ ਤੋਂ ਬਾਅਦ ਉਹਨਾਂ ਦੇ ਜੁਆਇਨਿੰਗ ਲੈਟਰ ਟਾਈਪ ਕੀਤੇ ਗਏ ਨੇ ਕੱਲ੍ਹ, ਠੀਕ ਹੈ। ਉਹ ਮਤਲਬ ਕਿ ਬੱਚਿਆਂ ਦਾ ਇਹ ਦੱਸਣਾ ਸੀ ਕਿ ਅਸੀਂ ਬਟਾਲੀਅਨ ਦੇ ਵਿੱਚ ਸਾਡੇ ਤੀਹ ਤੋਂ ਚਾਲੀ ਜਣੇ ਸੀਗੇ, ਉਹਨਾਂ ਦੇ ਜੁਆਇਨਿੰਗ ਲੈਟਰ ਕੱਲ੍ਹ ਟਾਈਪ ਹੋ ਚੁੱਕੇ ਨੇ। ਮਤਲਬ ਕਿ ਪ੍ਰੋਸੈਸ ਤੁਹਾਡਾ ਸਾਰਿਆਂ ਦਾ ਜਿਹੜਾ ਹੈਗਾ ਚੱਲ ਰਿਹਾ ਤੇ ਜਿਹੜਾ ਪੰਜ ਨਵੰਬਰ ਤੱਕ ਹੈ, ਪੰਜ ਨਵੰਬਰ ਤੋਂ ਪਹਿਲਾਂ ਪਹਿਲਾਂ ਤੁਹਾਡਾ ਜਿਹੜਾ ਸਾਰਾ ਪ੍ਰੋਸੈਸ ਹੈ ਉਹ ਕੰਪਲੀਟ ਕਰਕੇ ਤੁਹਾਡੇ ਹੈੱਡਕੁਆਟਰ ਵਾਲੇ, ਠੀਕ ਹੈ, ਤੁਹਾਡੇ ਡਿਸਟ੍ਰਿਕਟ ਵਾਲੇ, ਤੁਹਾਡੇ ਬਟਾਲੀਅਨ ਵਾਲੇ, ਉਹ ਉੱਪਰ ਗਵਰਨਮੈਂਟ ਨੂੰ ਜਿਹੜੀ ਸਾਰੀ ਅਫੀਸ਼ੀਅਲ ਨੋਟਿਸ ਹੈ, ਅਫੀਸ਼ੀਅਲ ਆਪਾਂ ਕਹਿ ਸਕਦੇ ਹਾਂ ਰਿਪੋਰਟ ਹੈ, ਉਹ ਸਬਮਿਟ ਕਰ ਦੇਣਗੇ। ਤੇ ਸਬਮਿਟ ਕਰਨ ਤੋਂ ਬਾਅਦ ਇਸ ਤੋਂ ਬਾਅਦ ਇਹ ਸਾਰਾ ਮਤਲਬ ਕਿ ਪੰਜਾਬ ਸਰਕਾਰ ਦੇ ਹੱਥਾਂ 'ਚ ਰਹਿ ਜੂਗਾ, ਮਾਨ ਸਾਹਿਬ ਦੇ ਹੱਥਾਂ 'ਚ ਰਹਿ ਜੂ ਕਿ ਉਹ ਜੁਆਇਨਿੰਗ ਤੁਹਾਨੂੰ ਕਦੋਂ ਦੇਣਗੇ। ਇਹ ਪੰਜ ਤਰੀਕ ਤੋਂ ਪਹਿਲਾਂ ਪਹਿਲਾਂ ਇਹਦੇ ਵਿੱਚ ਇਹ ਦੱਸਿਆ ਹੋਇਆ ਕਿ ਤੁਹਾਡਾ ਜਿਹੜਾ ਪ੍ਰੋਸੈਸ ਹੈ ਉਹ ਕੰਪਲੀਟ ਹੋਣਾ ਚਾਹੀਦਾ, ਠੀਕ ਹੈ। ਪਰ ਆਪਾਂ ਉਮੀਦ ਕਰਦੇ ਹਾਂ, ਅਗਰ ਪੰਜ ਤਰੀਕ ਨੂੰ ਸਾਰਾ ਪ੍ਰੋਸੈਸ ਕੰਪਲੀਟ ਹੋ ਜਾਂਦਾ ਤਾਂ ਦਸ ਤਰੀਕ ਤੱਕ ਤੁਹਾਡੀ ਜਿਹੜੀ ਹੈਗੀ ਜੁਆਇਨਿੰਗ ਲੈਟਰ ਲਈ, ਜੁਆਇਨਿੰਗ ਤੁਹਾਨੂੰ ਦੇਣ ਲਈ ਕੋਈ ਮਤਲਬ ਕਿ ਪ੍ਰੋਗਰਾਮ, ਕੋਈ ਜਿਹੜੇ ਮਤਲਬ ਕਿ ਹੁਣ ਜਿਵੇਂ ਨਿਯੁਕਤੀ ਪੱਤਰ ਸਮਾਰੋਹ ਕਰਦੇ ਨੇ ਮਾਨ ਸਾਹਿਬ, ਠੀਕ ਹੈ, ਉਹਨਾਂ ਦੇ ਹਿਸਾਬ ਨਾਲ ਕੋਈ ਸਮਾਰੋਹ ਰੱਖਿਆ ਜਾਊਗਾ ਜਿਸ 'ਚ ਤੁਹਾਨੂੰ ਜਿਹੜੇ ਹੈਗਾ ਜੁਆਇਨਿੰਗ ਲੈਟਰ ਦਿੱਤੇ ਜਾਣਗੇ। ਅਤੇ ਉੱਥੇ ਇਹ ਚੀਜ਼ ਹੁੰਦੀ ਹੈ ਮਤਲਬ ਕਿ ਤੁਹਾਨੂੰ ਕੁਛ ਟੋਪ ਟੋਪ ਦੇ ਮਤਲਬ ਕਿ ਜਿਹੜੇ ਉੱਪਰਲੇ ਹਾਈ ਰੈਂਕ ਵਾਲੇ ਬੱਚੇ ਨੇ ਜਾਂ ਕੋਲ ਕੋਲ ਦੇ ਬੱਚਿਆਂ ਨੂੰ ਅਫੀਸ਼ੀਅਲ ਤੌਰ 'ਤੇ ਮਾਨ ਸਾਹਿਬ ਖੁਦ, ਆਪਾਂ ਕਹਿ ਸਕਦੇ ਇੱਕ ਸਮਾਰੋਹ ਦੇ ਤੌਰ 'ਤੇ ਖੁਦ ਜਿਹੜੇ ਹੈਗੇ ਆ ਜੁਆਇਨਿੰਗ ਲੈਟਰ ਦਿੰਦੇ ਨੇ, ਅਤੇ ਬਾਕੀ ਬੱਚੇ ਨੂੰ ਉਹਨਾਂ ਦੇ ਜਿਹੜੇ ਹੈਗੇ ਆ ਮਤਲਬ ਕਿ ਜ਼ਿਲ੍ਹਿਆਂ ਦੇ ਬਟਾਲੀਅਨ ਦੇ ਹੈੱਡ ਜਿਹੜੇ ਉਹ ਜੁਆਇਨਿੰਗ ਲੈਟਰ ਦੇ ਦਿੰਦੇ ਨੇ, ਠੀਕ ਹੈ। ਹੁਣ ਸਾਰੀ ਗੱਲ ਖੜ੍ਹੀ ਹੈ ਮਾਨ ਸਾਹਿਬ 'ਤੇ ਕਿ ਜਦੋਂ ਪੰਜ ਤਰੀਕ ਤੋਂ ਪਹਿਲਾਂ ਤੁਹਾਡਾ ਇਹ ਅਫੀਸ਼ੀਅਲ ਨੋਟਿਸ ਆ ਚੁੱਕਿਆ, ਇਹ ਇੱਥੇ ਪੰਜ ਤਰੀਕ ਤੋਂ ਪਹਿਲਾਂ ਤੁਹਾਡੇ ਸਾਰਿਆਂ ਦਾ ਸਾਰਾ ਪ੍ਰੋਸੈਸ ਕੰਪਲੀਟ ਹੋ ਕੇ ਤੁਹਾਡਾ ਸਭ ਕੁਛ ਸਬਮਿਟ ਹੋ ਜਾਊਗਾ, ਠੀਕ ਹੈ। ਹੁਣ ਤੇ ਜਿਸ ਤਰੀਕੇ ਨਾਲ ਇਹ ਕੱਲ੍ਹ ਥਰਟੀ ਸਿਕਸ ਬਟਾਲੀਅਨ ਪੀ ਪੀ ਵਾਲੇ ਬੱਚਿਆਂ ਨੇ ਦੱਸਿਆ ਕਿ ਉਹਨਾਂ ਦੇ ਜਿਹੜੇ ਟਾਈਪਿੰਗ ਲੈਟਰ ਨੇ, ਜੁਆਇਨਿੰਗ ਲੈਟਰ ਨੇ, ਉਹ ਟਾਈਪ ਕਰਵਾਏ ਗਏ, ਤਾਂ ਉਸ ਤਰੀਕੇ ਨਾਲ ਆਪਾਂ ਨੂੰ ਲੱਗ ਰਿਹਾ ਕਿ ਜਿਹੜਾ ਤੁਹਾਡਾ ਪ੍ਰੋਸੈਸ ਹੈ ਉਹ ਜਲਦੀ ਕੰਪਲੀਟ ਹੋ ਜਾਊਗਾ, ਠੀਕ ਆ। ਅਤੇ ਪ੍ਰੋਸੈਸ ਬਸ ਕੰਪਲੀਟ ਹੀ ਅੱਜ ਮੇਬੀ ਦੋ ਤਿੰਨ ਤਰੀਕ, ਦੋ ਤਰੀਕ ਹੋ ਗਈ, ਠੀਕ ਆ, ਅੱਜ ਤਿੰਨ ਦਿਨ ਰਹਿ ਗਏ, ਤਿੰਨ ਦਿਨਾਂ ਦੇ ਵਿੱਚ ਤੁਹਾਡਾ ਸਾਰਾ ਕੁਛ ਕੰਪਲੀਟ ਹੋ ਜਾਊਗਾ ਅਤੇ ਪੰਜ ਤਰੀਕ ਨੂੰ ਤੁਹਾਨੂੰ ਕੋਈ ਵਧੀਆ ਚੰਗੀ ਖਬਰ ਦੇਖਣ ਨੂੰ ਮਿਲੂ ਕਿ ਤੁਹਾਡੀ ਜਿਹੜੀ ਜੁਆਇਨਿੰਗ ਹੈ ਕਦੋਂ ਹੋਣੀ ਹੈ। ਅਤੇ ਬਾਕੀ ਇਹ ਨੋਟਸ ਦੀ ਗੱਲ ਸੀ, ਇਹ ਨੋਟਸ ਵੀ ਅਸਲੀ ਹੈ। ਅਤੇ ਡਿਸਟ੍ਰਿਕਟ ਕੈਡਰ ਵਾਲੇ ਡਿਸਟ੍ਰਿਕਟ ਕੈਡਰ ਵਾਲੇ ਬੱਚਿਆਂ ਦਾ ਵੀ ਕੰਮ ਜਿਹੜਾ ਹੈਗਾ ਪੈਰਲਲੀ ਚੱਲ ਰਿਹਾ, ਠੀਕ ਹੈ। ਬਸ ਇਹ ਨੋਟਸ ਥੋੜ੍ਹਾ ਬਾਹਰ ਆ ਗਿਆ ਅਤੇ ਡਿਸਟ੍ਰਿਕਟ ਕੈਡਰ ਦਾ ਨੋਟਸ ਸੀ ਜਿਹੜਾ ਉਹ ਮਤਲਬ ਕਿ ਪ੍ਰਾਈਵੇਟ ਤੌਰ 'ਤੇ ਚੱਲ ਰਿਹਾ ਕੰਮ, ਠੀਕ ਹੈ, ਉਹਨਾਂ ਦਾ ਸਾਰਿਆਂ ਦਾ। ਅਤੇ ਜਿਹੜੀ ਤੁਹਾਡੀ ਪੰਜ ਤਰੀਕ ਨੂੰ ਅਫੀਸ਼ੀਅਲ ਤੌਰ 'ਤੇ ਸਾਰੇ ਤੁਹਾਡੇ ਡਾਕੂਮੈਂਟ ਨੇ ਉਹ ਸਬਮਿਟ ਹੋ ਜਾਣਗੇ, ਤੁਹਾਡੇ ਟਾਈਪਿੰਗ ਜੁਆਇਨਿੰਗ ਲੈਟਰ ਨੇ ਸੋਰੀ ਉਹ ਟਾਈਪ ਹੋ ਜਾਣਗੇ, ਅਤੇ ਕੋਈ ਵੀ ਕਿਸੇ ਵੀ ਪ੍ਰਕਾਰ ਦੀ ਤੁਹਾਡੀ ਜਾਣਕਾਰੀ ਹੋਊ ਉਹ ਪੰਜ ਤਰੀਕ ਤੱਕ ਤੁਹਾਨੂੰ ਆ ਸਕਦੀ ਹੈ ਕਿ ਤੁਹਾਡੀ ਜੁਆਇਨਿੰਗ ਹੈ ਉਹ ਨਵੰਬਰ ਮੰਥ ਦੇ ਕਿਹੜੀ ਡੇਟ ਨੂੰ ਹੋਣੀ ਹੈ। ਵੈਸੇ ਅਸੀਂ ਜਿਹੜਾ ਹੈਗਾ ਮਤਲਬ ਕਿ ਅੰਦਾਜ਼ਾ ਲਗਾ ਸਕਦੇ ਹਾਂ ਕਿ ਦਸ ਤਰੀਕ ਤੋਂ ਪੰਦਰਾਂ ਤਰੀਕ ਦੇ ਵਿੱਚ ਵਿੱਚ ਇਸ ਦਿਨਾਂ ਦੇ ਵਿੱਚ ਤੁਹਾਡੀ ਜਿਹੜੀ ਜੁਆਇਨਿੰਗ ਆਪਾਂ ਕਹਿ ਸਕਦੇ ਹਾਂ ਕਰਵਾ ਸਕਦੇ ਨੇ, ਠੀਕ ਹੈ। ਉਹ ਹੁਣ ਮਾਨ ਸਾਹਿਬ ਦੇ ਡਿਪੈਂਡ ਹੈ ਕਿ ਕਦੋਂ ਤੁਹਾਡਾ ਨਿਯੁਕਤੀ ਪੱਤਰ ਦਾ ਜਿਹੜਾ ਸਮਾਰੋਹ ਰੱਖਣਾ ਅਤੇ ਕਿੱਥੇ ਰੱਖਣਾ, ਇਹਦੇ ਬਾਰੇ ਅਫੀਸ਼ੀਅਲ ਜਾਣਕਾਰੀ ਜਦੋਂ ਵੀ ਆਊਗੀ ਆਪਾਂ ਤੁਹਾਨੂੰ ਸਾਰੀ ਜਾਣਕਾਰੀ ਦੇ ਦਾਂਗੇ। ਅਤੇ ਅਗਰ ਅੱਜ ਦੀ ਇਨਫੋਰਮੇਸ਼ਨ, ਅੱਜ ਦੀ ਵੀਡੀਓ ਚੰਗੀ ਲੱਗੀ ਆ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਨਾਲ ਦੀ ਨਾਲ ਕਰ ਦਿਓ ਬੈਲ ਆਈਕਨ ਨੂੰ ਪ੍ਰੈਸ, ਤਾਂ ਜੋ ਤੁਹਾਨੂੰ ਨੈਕਸਟ ਆਉਣ ਵਾਲੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਬਾਕੀ ਮੈਂ ਉਮੀਦ ਕਰਦਾ ਦੋ ਹਜ਼ਾਰ ਛੱਬੀ ਤੁਹਾਡੇ ਲਈ ਨੌਕਰੀ ਲੈ ਕੇ ਆਊਗਾ। ਪੜ੍ਹਦੇ ਰਹੋ, ਮਿਹਨਤ ਕਰਦੇ ਰਹੋ। Thank you.